ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਬੋਹਰ ਦੇ ਵਿੱਚ ਇੱਕ ਚੌਕੀਦਾਰ ਦੀ ਕਰੰਟ ਲੱਗਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇੱਕ ਟਰੱਕ ਵੱਲੋਂ ਇੱਕ ਬਿਜਲੀ ਦੇ ਖੰਭੇ ਨੂੰ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਤਾਰਾਂ ਜਿਹੜੀਆਂ ਨੇ ਡਿੱਗੀਆਂ ਤੇ ਸਿੱਧਾ ਚੌਕੀਦਾਰ ਨੂੰ ਝਟਕਾ ਲੱਗਣ ਨਾਲ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਦੋਂ ਤਸਵੀਰਾਂ ਵਿੱਚ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅਬੋਹਰ ਵਿੱਚ ਇਹ ਘਟਨਾ ਵਾਪਰੀ, ਜਿੱਥੇ ਬੀਤੀ ਰਾਤ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਚੌਕੀਦਾਰ ਦਾ ਕੰਮ ਕਰ ਰਹੇ ਇੱਕ ਵਿਅਕਤੀ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਤੇ ਦੁਕਾਨਦਾਰਾਂ ਨੇ ਦੱਸਿਆ ਕਿ ਐਤਵਾਰ ਦੀ ਸ਼ਾਮ ਨੂੰ ਇੱਕ ਟਰੱਕ ਬਿਜਲੀ ਦੇ ਖੰਭੇ ਦੇ ਵਿੱਚ ਜਾ ਵੱਜਿਆ, ਜਿਸ ਕਰਕੇ ਬਿਜਲੀ ਦਾ ਖੰਭਾ ਜਿਹੜਾ ਇਹ ਟੁੱਟ ਗਿਆ ਅਤੇ ਖੰਭੇ ਦੀ ਜੋ ਤਾਰ ਹੈ ਬਿਜਲੀ ਦੀਆਂ ਉਸ ਸਿੱਧਾ ਵਿਅਕਤੀ ਤੇ ਡਿੱਗਿਆ, ਜਿਸ ਦੇ ਨਾਲ ਚੌਕੀਦਾਰ ਨੂੰ ਜਿਹੜਾ ਇਹ ਝਟਕਾ ਲੱਗਿਆ ਤਾਂ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇੰਦਰਾ ਨਗਰ ਵਾਸੀ ਵਿਅਕਤੀ ਨੂੰ ਇਹਨਾਂ ਤਾਰਾਂ ਕਰਕੇ ਹੀ ਕਰੰਟ ਲੱਗਿਆ ਹੈ ਅਤੇ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਪਰਿਵਾਰ ਵੱਲੋਂ ਲਗਾਤਾਰ ਸਰਕਾਰ ਤੋਂ ਮਦਦ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਪੁਲਿਸ ਪ੍ਰਸ਼ਾਸਨ ਜਿਹੜੇ ਨੇ, ਦੁਕਾਨਦਾਰ ਜਿਹੜੇ ਨੇ ਤੇ ਪਰਿਵਾਰਕ ਮੈਂਬਰ ਜਿਹੜੇ ਨੇ ਮੌਕੇ ਤੇ ਮੌਜੂਦ ਨੇ। ਲਗਾਤਾਰ ਸਰਕਾਰ ਤੋਂ ਮਦਦ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਤਸਵੀਰਾਂ ਨੇ ਅਬੋਹਰ ਦੀ ਪੁਰਾਣੀ ਸਬਜ਼ੀ ਮੰਡੀ ਦੀਆਂ, ਜਿੱਥੇ ਬੀਤੀ ਰਾਤ ਕਿਸੇ ਵਹੀਕਲ ਨੇ ਖੰਭੇ ਨੂੰ ਟੱਕਰ ਮਾਰੀ ਤੇ ਤਾਰਾਂ ਟੁੱਟ ਕੇ ਇੱਕ ਚੌਕੀਦਾਰ ਉੱਪਰ ਡਿੱਗ ਪਿਆ, ਜਿਸ ਕਰਕੇ ਚੌਕੀਦਾਰ ਦੀ ਮੌਕੇ ਉੱਪਰ ਹੀ ਮੌਤ ਹੋ ਗਈ। ਡੈੱਡ ਬੋਡੀ ਨੂੰ ਅਬੋਹਰ ਦੇ ਸਰਕਾਰੀ ਹਸਪੀਟਲ ਦੀ ਮੋਰਚਰੀ 'ਚ ਰਖਵਾਇਆ ਗਿਆ। ਪਰਿਵਾਰ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਵੰਤ ਸਿੰਘ।
ਜੀ, ਕਿੱਥੋਂ ਦੇ ਵਾਸੀ ਹੋ?
ਇੰਦਰਾ ਨਗਰ ਜੀ।
ਕੀ ਹਾਦਸਾ ਕੀ ਵਾਪਰਿਆ ਰਾ?
ਇਹ ਜੀ ਚੌਂਕੀਦਾਰੀ ਕਰਦੇ ਸਬਜ਼ੀ ਮੰਡੀ 'ਚ ਜੀ। ਤੇ ਇਹ ਬਲਵਿੰਦਰ ਸਿੰਘ ਆ ਜਿਹੜੇ, ਇਹ ਮੇਰੇ ਫੁੱਫੜ ਸਹੁਰਾ ਜੀ। ਤੇ ਮੈਂ ਫਾਜ਼ਿਲਕਾ ਤੋਂ ਇਹਨਾਂ ਦਾ ਜਵਾਈ ਹਾਂ ਜੀ। ਇਹ ਰਾਤੀ ਜੀ 10 ਕੁ ਦਾ ਟਾਈਮ ਸੀ, 10 10:15 ਦਾ। ਇਹ ਆਪਦੇ ਡਿਊਟੀ ਤੇ ਆਏ ਸੀ, ਇਹਨਾਂ ਦੇ ਕੁਰਸੀ ਤੇ ਉਵੇਂ ਹੀ ਸਾਰਾ ਕੁਝ ਪਿਆ ਸੀ ਵੀ। ਇਹ ਗਏ ਚਲੇ ਜੀ ਬਾਥਰੂਮ ਕਰਨ, ਉੱਥੇ ਤਾਰਾਂ ਟੁੱਟੀਆਂ ਪਈਆਂ ਸੀ, ਉੱਥੇ ਜੀ ਕਰੰਟ ਸੀ। ਤੇ ਉਸ ਹੱਥ ਵੀ ਉਹਨਾਂ ਦਾ ਸੱਜਾ ਕੇ ਖੱਬਾ ਦੋਨੋਂ ਜਲੇ ਪਏ ਤੇ ਇਹ ਤਾਰਾਂ ਡਿੱਗੀਆਂ ਪਈਆਂ ਸੀ।
ਕੀ ਮੰਗ ਕੀ ਕਰਦੇ ਹੋ ਦੁਕਾਨਦਾਰਾਂ ਤੋਂ ਜਾਂ ਪ੍ਰਸ਼ਾਸਨ ਤੋਂ?
ਅਸੀਂ ਸਰ ਮੰਗ ਕੁਛ ਨਹੀਂ, ਸਾਨੂੰ ਇਨਸਾਫ ਚਾਹੀਦਾ। ਜੋ ਵੀ ਚੀਜ਼ ਹੈ ਉਹ ਇਨਸਾਫ ਕਾਨੂੰਨ ਰਾਹੀਂ ਸਾਨੂੰ ਮਿਲ ਜਾਵੇ।
ਤੁਹਾਡਾ
ਰਾਜੂ ਗਰੋਵਰ।
ਇਹ ਹਾਦਸਾ ਹੋਇਆ ਕਿਵੇਂ ਜੀ? ਕਿੰਨੇ ਵਜੇ ਦੀ ਘਟਨਾ ਹੈ?
ਕੱਲ ਸਰ 2 ਵਜੇ ਕੋਈ ਟਰੱਕ ਟੱਪਿਆ, ਉਹਦੇ ਨਾਲ ਤਾਰਾਂ ਟੁੱਟੀਆਂ ਨੇ।
ਠੀਕ ਹੈ।
ਉਸ ਤੋਂ ਬਾਅਦ ਤਾਰਾਂ ਕਿਸੇ ਨੇ ਸੰਭਾਲਿਆ ਨਹੀਂ। ਰਾਤੀ ਚੌਕੀਦਾਰ ਜਿਵੇਂ 10 ਵਜੇ ਰੂਟੀਨ ਹੀ ਸਾਡੇ ਆਂਦਾ ਇੱਥੇ ਦੁਕਾਨਾਂ ਦੇ ਬਾਹਰ ਚੌਕੀਦਾਰ ਕਰਨ, ਤੇ ਉਹ ਰਾਤੀ ਉਹਨੂੰ ਖੰਭੇ ਨਾਲ ਅਟੈਚ ਹੋਇਆ ਕਿ ਤਾਰਾਂ ਨਾਲ ਅਟੈਚ ਹੋਇਆ, ਉਹਨੂੰ ਕਰੰਟ ਉਹਨੂੰ ਲੱਗਿਆ।
ਠੀਕ ਹੈ।
ਤੇ ਉਹਨਾਂ ਦੀ ਡੈਥ ਹੋ ਗਈ।
ਠੀਕ ਹੈ। ਤੁਸੀਂ ਕਿਹਦੀ ਗਲਤੀ ਮੰਨਦੇ ਹੋ ਇਹਦੇ 'ਚ?
ਗਲਤੀ ਦਾ ਬਿਜਲੀ ਬੋਰਡ ਦੀ ਮੰਨਿਆ। ਦੁਪਹਿਰੇ 2 ਵਜੇ ਦੀ ਤਾਰਾਂ ਟੁੱਟੀਆਂ, ਉਹਨਾਂ ਨੇ ਸੰਭਾਲਿਆ ਹੀ ਨਹੀਂ।
ਠੀਕ ਹੈ।
ਗਲਤੀ ਦਾ ਬਿਜਲੀ, ਅਗਰ ਬਿਜਲੀ ਬੋਰਡ ਉਹਨੂੰ ਸੰਭਾਲ ਲੈਂਦਾ ਤਾਂ ਚੌਕੀਦਾਰ ਮਰਦਾ ਨਾ ਅੱਜ। ਗਰੀਬ ਬੰਦਾ ਸੀ ਵਿਚਾਰਾ, ਚੌਕੀਦਾਰ ਕਰਕੇ ਪਰਿਵਾਰ ਚਲਾਉਂਦਾ ਸੀ। ਗਲਤੀ ਤਾਂ ਬਿਜਲੀ ਬੋਰਡ ਦੀ ਹੈ ਨਾ, ਬਿਜਲੀ ਬੋਰਡ ਨੇ ਸੰਭਾਲਣਾ ਸੀ। ਉਹ 2 ਵਜੇ ਦੀ ਤਾਰਾਂ ਟੁੱਟੀਆਂ ਨੇ ਤੇ ਰਾਤ ਨੂੰ ਉਹ 2 ਵਜੇ, 12 ਵਜੇ, 1 ਵਜੇ, 3 ਵਜੇ ਮਰਿਆ ਵਿਚਾਰਾ, ਪਤਾ ਨਹੀਂ ਕਦੋਂ ਮਰਿਆ, ਕਿਵੇਂ ਮਰਿਆ ਹੈ। ਮਰਿਆ ਕਰੰਟ ਨਾਲ ਮਰਿਆ ਹੈ।
ਕੀ ਨਾਮ ਹੈ ਸਰ ਆਪਣਾ?
ਏਐਸਆਈ ਸੁਖਵਿੰਦਰ ਸਿੰਘ ਜੀ।
ਜੀ।
ਨੰਬਰ 1 ਸਿਟੀ ਅਬੋਹਰ।
ਜੀ, ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸਰ?
ਸੂਚਨਾ ਮਿਲੀ ਸੀ ਸਾਨੂੰ ਫੋਨ ਤੇ ਰਾਤ ਵੀ ਬਲਵਿੰਦਰ ਸਿੰਘ ਪੀਰ ਚੰਦ ਦੀ ਮੌਤ ਹੋ ਗਈ ਹੈ ਕਰੰਟ ਲੱਗਣ ਨਾਲ ਜੀ।
ਜੀ।
ਪਰ ਅਸੀਂ ਤਹਿਕੀਕਾਤ ਕਰਕੇ ਫਿਰ ਵੇਖਦੇ ਹਾਂ ਕਰੰਟ ਲੱਗਣ ਨਾਲ ਹੋਈ ਜਾਂ ਵੈਸੇ ਹੋਈ ਹੈ।
ਕੰਮ ਕਾਰ ਕੀ ਕਰਦਾ ਸੀਗਾ ਇਹ?
ਹਾਂਜੀ?
ਕੰਮ ਕਾਰ?
ਇਹ ਚੌਕੀਦਾਰਾ ਕਰਦਾ ਸੀਗਾ ਜੀ। ਪੁਰਾਣੀ ਸਬਜ਼ੀ ਮੰਡੀ 'ਚ ਚੌਕੀਦਾਰ ਕਰਦਾ ਸੀ।
ਕਿੰਨੀ ਕੁ ਉਮਰ ਜਾਪਦੀ ਇਹਦੀ?
ਇਹਦੀ ਉਮਰ 50 ਤੋਂ 55 ਸਾਲ ਹੈ ਜੀ।
ਕੀ ਕਾਰਵਾਈ ਕੀਤੀ ਗਈ ਹੈ ਹੁਣ?
ਹੁਣ 174 ਦੀ ਕਾਰਵਾਈ ਕਰੀ ਜਾਂਦੇ ਹਾਂ ਜੀ, ਬਾਅਦ ਚ ਜੋ ਹੋਈ ਕਾਰਵਾਈ ਬਣਦੀ ਹੈ ਉਹ ਕਰ ਲਾਂਗੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।